ਅਜਮਰੀ ਸਰ ਖਜ਼ਾਨੇ ਵਾਲੇ ਗੇਟ ਤੋਂ ਕੋਲ ਕਬਾੜੀਆਂ ਵਾਲੀ ਜਿਹੜੀ ਪੁਲੀ ਹੈ ਉਥੋਂ ਸਵੇਰੇ ਮੈਨੂੰ ਕਾਲ ਆਈ ਸੀ ਕਿ ਇੱਕ ਗੋਹਾ ਹੈ ਜਿਹੜੀ ਉਹ ਬਿਜਲੀ ਦੇ ਨਾਲ ਕਰੰਟ ਦੇ ਨਾਲ ਜਿਹੜੀ ਉਹਦੀ ਮੌਤ ਹੋ ਗਈ ਹੈ ਮੌਕੇ ਤੇ ਮੈਂ ਉਥੇ ਜਾ ਕੇ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਹੈ ਉਥੇ ਉਹਨਾਂ ਨੂੰ ਸੂਚਿਤ ਕੀਤਾ ਕਾਕਿਉ ਨੂੰ ਰੈਸਕਿਊ ਜਿਹੜਾ ਕਰ ਲਿੱਤਾ ਜਾਏ ਲੇਕਿਨ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਇਹ ਬਿਜਲੀ ਵਿਭਾਗ ਦੀ ਅਣਗਹਿਲੀ ਦੇ ਕਰਕੇ ਉੱਥੇ ਅਗਰ ਕੋਈ ਬੱਚਾ ਜਾਂ ਹੋਰ ਕੋਈ ਇਨਸਾਨ ਹੁੰਦਾ ਉਹਦੀ ਵੀ ਮੌਤ ਹੋ ਜਾਂਦੀ ਸੀ ਤੇ ਮੈਂ ਇੱਥੇ ਅਪੀਲ ਕਰਦਾ ਮੈਂ ਸਰਕਾਰ ਨੂੰ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਬਿਜਲੀ ਵਿਭਾਗ ਹੈ ਉਹ ਆਪਣਾ ਟਾਈਮ ਟੂ ਟਾਈਮ ਜਿਹੜੇ ਆ ਸਾਰੀ ਚੈਕਿੰਗ ਹੋਣੀ ਚਾਹੀਦੀ ਹੈ ਕਿਉਂਕਿ ਬਰਸਾਤ ਦਾ ਮੌਸਮ ਹੈ ਤੇ ਦੇਖਣ ਦੇ ਵਿੱਚ ਆਇਆ ਬਹੁਤ ਵਾਰਤ ਬਹੁਤ ਸਾਰੀਆਂ ਜਗ੍ਹਾ ਤੇ ਹੋਈਆਂ ਜਿਹੜੀਆਂ ਘਟਨਾਵਾਂ ਹਰ ਵਾਰ ਹੁੰਦੀਆਂ ਨੇ ਤੇ ਦੂਸਰਾ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਕਾਰਪੋਰੇਸ਼ਨ ਦੇ ਵਿੱਚ ਬਹੁਤ ਵਾਰੀ ਗਵਾਂ ਨੂੰ ਚੁੱਕਾ ਨਾਸਤੇ ਮੁੱਦਾ ਚੁੱਕ ਨੂੰ ਚੁੱਕੇ ਆਂ ਤਾਂ ਕਿ ਜਿਹੜੀਆਂ ਸੜਕਾਂ ਤੇ ਗਵਾਂ ਨੇ ਉਹਨਾਂ ਨੂੰ ਜਿਹੜਾ ਵਾ ਸ਼ੈਟਰ ਚ ਪਹੁੰਚਾਇਆ ਜਾਏ ਕਾਰਪੋਰੇਸ਼ਨ ਸਾਡਾ ਸਹਿਯੋਗ ਵੀ ਕਰ ਰਹੀ ਹੈ ਤੇ ਅੱਗੇ ਜਿਹੜਾ ਵਾ ਜਿਹੜੀਆਂ ਸੜਕਾਂ ਦੇ ਗੋਵਾਂ ਨੇ ਉਹਨਾਂ ਨੂੰ ਚੁੱਕਣ ਵਾਸਤੇ ਇੱਕ ਪਲੈਟਫਾਰਮ ਤਿਆਰ ਕੀਤਾ ਜਾ ਰਿਹਾ ਵਾ ਅਸੀਂ ਜਲਦੀ ਜਿਹੜੇ ਗੋਵਾਂ ਛੱਡਦੇ ਨੇ ਡੇਰੀ ਵਾਲੇ ਕਿਉਂਕਿ ਹਾਈ ਕੋਰਟ ਦੇ ਹੁਣ ਉਹ ਹੁਕਮ ਆ ਚੁੱਕੇ ਹੋਏ ਨੇ ਕਿ ਜਿਹੜਾ ਵੀ ਅੰਮ੍ਰਿਤਸਰ ਦੇ ਵਿੱਚ ਡੇਰੀ ਚਲਾਏਗਾ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਸੀਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਉਹ ਡੇਰੀ ਵਾਲਿਆਂ ਦੇ ਜਿਹੜੀ ਐਫ ਆਈ ਆਰ ਵੀ ਦਰਜ ਕਰਾਵਾਂਗੇ ਉਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਆਂ ਕਿ ਸਾਹਾਂ ਦਾ ਸੰਪਰਕ ਕਰੋ ਸਾਨੂੰ ਤੁਸੀਂ ਦੱਸੋ ਕਿੱਥੇ ਕਿੱਥੇ ਜਿਹੜੀਆਂ ਮੇਰੇ ਸਾਹਬ ਦੇ ਵਿੱਚ ਜਿਹੜੀਆਂ ਡੇਰੀਆਂ ਚੱਲ ਰਹੀਆਂ ਨੇ ਤਾਂ ਕਿ ਅਸੀਂ ਕਾਰਪੋਰੇਸ਼ਨ ਦੀ ਮਦਦ ਦੇ ਨਾਲ ਤੇ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਉਹਨਾਂ ਨੂੰ ਚੁੱਕ ਗਏ ਤੇ ਜਿਹੜਾ ਗਊਸ਼ਾਲਾ ਪੰਚਾਇਤ ਹੈ ਤੇ ਜਿਹੜੇ ਡੇਰੀ ਵਾਲੇ ਨੇ ਉਹਨਾਂ ਤੇ ਜਿਹੜੀ ਕਾਰਵਾਈ ਬਣੀ ਧੰਨਵਾਦ